ਗੁਰਦੁਆਰਾ ਬਿਭੌਰ ਸਾਹਿਬ ਦਾ ਜਿਹੜਾ ਸੀਵਰੇਜ ਹੈ, ਇਹ ਬਹੁਤ ਸਾਲ ਪਹਿਲਾਂ ਕਿਤੇ ਪਿਆ ਹੋਣਾ, ਉਹਦੀਆਂ ਪਾਈਪਾਂ ਪੁਰਾਣੀਆਂ ਹੋ ਗਈਆਂ, ਪਾਈਪਾਂ ਦਾ ਸਾਈਜ਼ ਛੋਟਾ ਹੈ, ਜਗ੍ਹਾ ਜਗ੍ਹਾ ਲੀਕ ਕਰਦੀਆਂ ਔਰ ਉਹਦੇ ਕਰਕੇ ਇੱਥੇ ਬਹੁਤ ਬੜੀ ਦਿੱਕਤ ਹੈ ਗੁਰਦੁਆਰਾ ਸਾਹਿਬ ਦੀ ਸੀਵਰੇਜ ਨੂੰ ਲੈ ਕੇ। ਇਹ ਦਿੱਕਤ ਕਰਕੇ ਪਿਛਲੇ ਦਿਨੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਆਏ ਤੇ ਉਹਨਾਂ ਨੇ ਮੌਕਾ ਦੇਖਿਆ ਤਾਂ ਉਹਨਾਂ ਨੇ ਮੌਕਾ ਦੇਖ ਕੇ ਆਪਣੀ ਇੱਛਾ ਜ਼ਾਹਰ ਕੀਤੀ ਤੀ ਕਿ ਇਹ ਸਾਰਾ ਸੀਵਰੇਜ ਸਿਸਟਮ ਬਦਲਤਾ ਜਾਵੇ। ਸੋ ਅਸੀਂ ਤੁਰੰਤ ਅਫਸਰ ਲਾ ਕੇ ਇਹਦਾ ਜਿਹੜਾ ਐਸਟੀਮੇਟ ਹੈ ਉਹ ਸੱਠ ਲੱਖ ਤੇਈ ਹਜ਼ਾਰ ਦਾ ਬਣਿਆ। ਅਸੀਂ ਤੁਹਾਨੂੰ ਦੱਸਦਿਆਂ ਇਹ ਖੁਸ਼ੀ ਪ੍ਰਾਪਤ ਕਰ ਰਹੇ ਹੈ ਕਿ ਇਹ ਅਸੀਂ ਮਨਜ਼ੂਰ ਕਰਤਾ, ਜਲਦੀ ਮੀਟਿੰਗ ਕਰਕੇ ਉੱਤੇ ਪਾਸ ਕਰਕੇ ਇਹ ਜਿਹੜਾ ਸੀਵਰੇਜ ਹੈ, ਇਹ ਨਵੀਆਂ ਪਾਈਪਾਂ ਔਰ ਵੱਡੀਆਂ ਪਾਈਪਾਂ ਜਲਦੀ ਤੋਂ ਜਲਦੀ ਪਾ ਦੇਵਾਂਗੇ।
ਇੱਕ ਛੋਟਾ ਹੋਰ ਵੀ ਐਲਾਨ ਕਰ ਦਿਓ ਜੀ।
ਹਾਂ
ਥੱਲੇ ਜਿਹੜੀ ਸੰਗਤ ਆਉਂਦੀ ਨਾ ਜੀ ਬਹੁਤ ਜ਼ਿਆਦਾ, ਉੱਥੇ ਦਸ ਲੈਟਰੀਨਾਂ
ਹਾਂ ਹਾਂ ਟਾਈਮ ਸਾਡੇ ਇੱਥੇ ਜਿਹੜੇ ਲੋਕਲ ਲੀਡਰ ਹੈ, ਸਾਬਕਾ ਸਰਪੰਚ ਸਾਹਿਬ ਹੈ ਸਾਡੇ, ਸਰ ਰਣਜੀਤ ਸਿੰਘ ਹੈ, ਆ ਖੜੇ ਆ ਸਾਡੇ ਨੇਤਾਗਣ, ਇਹਨਾਂ ਸਾਰਿਆਂ ਦਾ ਕਹਿਣਾ ਹੈ ਵੀ ਸੰਗਤ ਬੜੀ ਆਉਂਦੀ ਹੈ, ਵੀ ਇੱਥੇ ਟਾਇਲਟਸ ਦਾ ਇੰਤਜ਼ਾਮ ਹੋ ਜਾਏ, ਅਸੀਂ ਜਲਦੀ ਪਾਸ ਕਰਕੇ ਉਹ ਵੀ ਕਰਾਂਗੇ।
ਪਾ ਲਾਂਗੇ, ਕੋਈ ਗੱਲ ਨਹੀਂ।
ਦੂਜੀ ਗੱਲ, ਸਾਡਾ ਇਸ ਪਵਿੱਤਰ ਸਥਾਨ ਨਾਲ ਸੰਬੰਧ ਹੈ, ਨਿੱਜੀ ਪਰਸਨਲ ਸੰਬੰਧ ਹੈ, ਕਿਉਂਕਿ ਇਸ ਪਵਿੱਤਰ ਜਗ੍ਹਾ
ਪਰਮਿਸ਼ਨ ਲੈਣੀ ਜੀ ਇਹਨਾਂ ਠੀਕ।
ਕਲਗੀਧਰ ਪਾਤਸ਼ਾਹ ਨੇ ਰਾਜਾ ਰਤਨ ਚੰਦ ਜੀ ਕੋਲ ਰਹਿ ਕੇ ਚੌਪਾਈ ਸਾਹਿਬ ਦਾ ਉਚਾਰਨ ਕੀਤਾ ਤੇ ਇਹ ਜਗ੍ਹਾ ਸਾਡੇ ਪੁਰਖਿਆਂ ਦੀ ਹੈ। ਇਹ ਸੰਜੀਵ ਜੀ ਜਿਹੜੇ ਹੈਗੇ ਆ, ਇਹ ਸਿੱਧੇ ਰਾਜਾ ਰਤਨ ਚੰਦ ਜੀ ਦੇ ਅੰਸ਼ ਵੰਸ਼ ਵਿੱਚੋਂ ਹੈ। ਸੋ ਸਾਡੇ ਤਾਂ ਦੋ ਕੰਮ ਹੋ ਗਏ, ਇੱਕ ਇਹ ਪਬਲਿਕ ਸੇਵਾ ਤਾਂ ਹੀ ਹੈ, ਗੁਰਦੁਆਰਾ ਸਾਹਿਬ ਦੀ ਸੇਵਾ ਤਾਂ ਹੈ ਹੀ ਹੈ, ਇੱਕ ਆਪਣੇ ਮਨ ਨੂੰ ਜਿਹੜਾ ਸਕੂਨ ਹੁੰਦਾ ਹੈ ਉਹ ਕੰਮ ਕਰਕੇ ਉਹ ਵੀ ਪ੍ਰਾਪਤ ਹੋਇਆ। ਠੀਕ ਹੈ।